ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾ ਬਾਈ ਪਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ BARNALA ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ ਜੀ।
ਕਿੰਨੇ ਗਾਵਾਂ ਆਪਣੇ ਕੋਲ ਸੇਲ ਆ ਜੀ?
ਅੱਜ ਬਾਈ ਆਪਣੇ ਕੋਲ ਇਹ ਸੱਤ ਗਾਵਾਂ ਸੇਲ ਨਹੀਂ ਗੀਆਂ, ਗਾਵਾਂ ਆਪਣੇ ਕੋਲੇ ਵੱਧ ਸੀਗੀਆਂ, ਮਹਾਰਾਸ਼ਟਰ ਦੀ ਪਾਰਟੀ ਆਈ ਜੀ ਆਪਣੇ ਕੋਲ ਦੋ, ਉਹ ਬਾਰਾਂ ਗਾਵਾਂ ਬਾਈ ਆਪਾਂ ਤੋਂ ਲੈ ਗਏ।
ਠੀਕ ਹੈ, ਤਿੰਨ। ਠੀਕ ਹੈ, ਫਿਲਹਾਲ ਮੌਕੇ ਤੇ ਸੱਤ ਹਾਜ਼ਰ ਆ।
ਸੱਤ ਸੀ ਬਾਈ ਆਪਣੇ ਕੋਲ, ਨਗ ਵੀਹ ਕੀ ਨਗ ਹੈਗੇ ਸੀ
ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਸ਼ਾਮ ਨੂੰ, ਤੇ ਜੇ ਕੋਈ ਵੀਰ ਸਵੇਰੇ ਚਾਹੇ ਉਹਨੂੰ ਮਿਲਣਗੇ ਨਾ ਗਏ ਨੇ।
ਬਾਈ। ਮਿਲਣਗੇ ਬਾਈ ਆਰਾਮ ਨਾਲ ਹੀ, ਵੱਧ ਵੀ ਆ ਸਕਦੇ, ਕੋਈ ਗਾਵਾਂ ਆ ਵੀ ਸਕਦੀਆਂ ਨੇਗੀਆਂ।
ਠੀਕ ਹੈ, ਆਪਾਂ ਦੂਜਾ ਬੰਦਾ ਗਿਆ ਵਾ ਗੇੜੇ ਦੇ।
ਹਾਂ, ਦੂਜਾ ਬੰਦਾ ਆਪਣਾ ਵੱਡਾ ਭਰਾ ਗਿਆ ਹੋਇਆ ਬਾਈ ਗੇਟ।
ਠੀਕ ਆ, ਪਹਿਲਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਵੀਰ ਜੀ ਇਹ?
ਇਹ ਬਾਈ ਦੂਜਾ ਸੂਆ ਸੂਈ ਹੈਗੀ ਆ ਵੀਰੇ, ਰਾਤ ਹੀ ਸੂਈ ਆ ਹਜੇ,
ਕਹਿਮਾ ਦੇਣਾ ਸੂਈ ਨੂੰ ਜੀ? ਰਾਤ ਸੂਈ ਹੈ। ਬੱਚਾ ਕੀ ਦਿੱਤਾ ਨੇ?
ਮਗਰ ਬੱਸਾ ਬਾਈ ਇਹਦੇ ਮਗਰ।
ਮਗਰ ਆ ਗਿਆ ਬੱਚਾ, ਦੂਜਾ ਸੂਆ ਸੂਈ ਹੈ ਹਨਾ।
ਹਾਂਜੀ ਵੀਰੇ,
ਕਿੰਨਾ ਦੁੱਧ ਅੰਦਾਜ਼ਾ ਲਾ ਸਕੀਏ ਤਾਂ ਆਪਾਂ?
ਅੰਦਾਜ਼ਾ ਬਾਈ ਤੀਹ ਤੋਂ ਬਾਹਰ ਦੁੱਧ ਦਊ ਬੱਸੀ।
ਬੋਲਾ ਕਿੰਨਾ ਕੁ ਪਾਇਆ ਸਵੇਰੇ?
ਬੋਲਾ ਬਈ ਐ ਮੰਨ ਕੇ ਚੱਲ ਵੀ ਦਸ ਗਿਆਰਾਂ ਕਿਲੋ ਬੋਲੀ ਚੋਲੀ ਸੀ ਆਪਾਂ ਨੂੰ ਬਾਈ, ਐਨ ਡਾਨਾ ਡਾਨਾ ਜੀ, ਐਨ ਓਕੇ ਦੀ ਰਿਪੋਰਟ ਆ ਬਾਈ, ਚਾਹੇ ਥੱਲੇ ਹੁਣ ਬਹਿ ਜਾ, ਚਾਹੇ
ਠੀਕ ਹੈ, ਜੇਰ ਜੱਪਾ ਓਕੇ, ਧਾਰਾ ਓਕੇ ਆ। ਠੀਕ ਹੈ, ਮੰਨ ਲਾ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ।
ਜਿੱਧਰ ਮਰਜੀ ਬਾਈ ਬੈਠ, ਜਿਹੜੀ ਮਰਜੀ ਗਾਂ ਮਗਰੀ,
ਸੋ ਦੇਖੋ ਖੜੀ ਗਾਲਾ ਕਰਦੀ ਪਈ, ਕੋਈ ਸੂਆ ਵਗੈਰਾ ਨਹੀਂ ਮੰਨਿਆ ਨੇ, ਬੱਚਾ ਮੇਲ ਕਾਫਾ।
ਨਾਲੇ ਬਾਹਰੇ ਵੀਰੇ ਜਮਾ ਐਨ।
ਠੀਕ ਆ, ਸੋ ਥਣ ਵਗੈਰਾ ਦੇਖੋ, ਚਾਰੇ ਥਣ ਨਿਖੜਦੇ ਪੀੜ੍ਹੀ ਦੇ ਪਾਵੇ ਦੇ ਟਾਈਪ ਤੇ ਲੱਗੇ ਵੇ ਆ, ਤੇ ਸਾਫ ਸੁਥਰਾ ਮੂੰਹ ਮੱਥਾ ਦੇਖੋ, ਜਿੰਦ ਜਾਨ ਦੇ ਵਿੱਚ ਆ ਬਿਊ ਬੈਡ ਤੇ ਪਲੱਸ ਬਿਊਟੀ ਦੇ ਵਿੱਚ ਆ। ਬੱਚਾ ਇਹਨੇ ਮੇਲ ਕਾਫ ਦਿੱਤਾ, ਜੇਰ ਸਾਰੀ ਡਰਨਾ ਜਮਾ, ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ। ਸੋ ਵੀਰੋ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਦੇਖ ਸਕਦੇ ਹੋ, ਬੇਲ ਬੂਲ ਉਚਾਈ ਚੜਾਈ ਲੰਬਾਈ ਬਹੁਤ ਆ, ਤੀਹ ਕਿਲੋ ਤੋਂ ਬਾਹਰ ਦੁੱਧ ਪਾ ਦੋਗੀ, ਚੰਗੀ ਸੇਵਾ ਕਰਾਂਗੇ ਆਪਾਂ ਤਾਂ। ਜਿੰਦ ਜਾਨ ਬਹੁਤ ਆ, ਬਿਊਟੀ।
ਬਰੀਡ ਬਾ ਵੀ ਬਹੁਤ ਆ ਬੱਸੀ ਚ, ਬਿਊਟੀ ਬਾਟੀ ਦਾ ਬਹੁਤ ਆ, ਫੇਸ ਕੁਆਲਿਟੀ ਬੱਸੀ ਦੀ
ਠੀਕ ਹੈ, ਸੋ ਦੇਖੋ ਮੂੰਹ ਮੱਥਾ, ਜਿਹੜੇ ਹਿਸਾਬ ਨਾਲ ਮੂੰਹ ਇਹਦੇ ਲੱਗਿਆ ਵਾ, ਫੇਸ ਕੁਆਲਿਟੀ ਦਸ ਰੁਪਏ ਪੀ ਕੇ ਵੀ ਜਵਾਨੀ ਸ਼ੋਅ ਕਰੂ ਹਨਾ।
ਬਾਈ, ਜਵਾਨੀ ਸ਼ੋ ਕਰੂਗੀ।
ਠੀਕ ਹੈ, ਲੈ ਚਲੋ। ਸੋ ਬਾਕੀ ਥਣਾਂ 'ਚ ਬਿੱਥੀ ਦੇਖੋ, ਕਿਆ ਬਾਤ ਹੈ ਇਹਦੇ, ਸਾਫ ਸੁਥਰਾ ਥਣ ਲੈਵਾ, ਦੂਜਾ ਸੂਆ ਸੂਈ ਸਵਾਈ, ਜੇਰ ਵਗੈਰਾ ਕੰਮ ਟੋਟਲੀ ਡਨ। ਤੇ ਵੀਰੇ ਦੂਜੇ ਨੰਬਰ ਜਿਹੜੀ ਵੱਡੀ ਵੈੜ ਦੇਖੀ ਜਾਂਦੇ ਆਪਾਂ ਇਹ,
ਇਹ ਬਾਈ ਦੂਜਾ ਸੂਆ ਬੈਠ ਸੂਈ ਹੈ, ਇਹ ਵੀ ਰਾਤ ਨੂੰ ਤਿੰਨ ਵੜੇ ਬਾਈ, ਰਾਤ ਨੂੰ ਨੇ ਇਕੱਠੀਆਂ ਤਿੰਨੇ ਨੰਬਰੀ।
ਠੀਕ ਆ, ਬੱਚਾ ਦੋ ਨੰਬਰ ਪਿੱਛੇ ਕੀ ਹੈ?
ਇਹਦੇ ਮਗਰ ਬਾਈ ਬੱਸੀ ਹੈ, ਜਰਸੀ ਦੀ ਬੱਸੀ ਹੈਗੀ।
ਜਰਸੀ ਦੀ ਬੱਚੀ ਆ ਗਈ, ਦੇਖੋ ਕਿਆ ਬਾਤ ਹੈ, ਐਚ ਐਫ ਦੇ ਪੇਟੋਂ ਜਰਸੀ ਪੈਦਾ ਹੋ ਗਈ ਹਨਾ, ਤੇ ਦੁੱਧ ਨੂੰ ਚੰਗੀ ਰਹੂ ਇਹਨੇ ਮਗਰ ਪਾਲੂ।
ਹਾਂਜੀ ਬਾਈ, ਦੁੱਧ ਨੂੰ ਬਾਈ ਚੰਗੀ ਰੂ ਪਲੱਸ ਫੈਟ ਰਹੂਗੀ
ਠੀਕ ਆ, ਤੇ ਜਿਹੜਾ ਆਪਾਂ ਥਣ ਦੇਖੀ ਜਾਂਦੇ ਆ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਤੇ ਚੋਣ ਦਾ ਆਉਂਦਾ ਉਹ ਨਜ਼ਾਰਾ,
ਬਾਈ, ਮੈਂ ਕਹਣਾ ਸੈੱਟ ਵਰਗੀ ਡਿੱਗਦੀ ਹੈਗੀ
ਜਿਵੇਂ ਕਹਿੰਦਾ ਜਿਹੋ ਜਿਹਾ ਗੱਪ ਮਾਰ ਲਿਆ ਤੇ ਜਿਹੀ ਧਾਰ ਚੋਲੀ ਹਨਾ।
ਜੀ। ਸਹੀ ਗੱਲ ਆ ਬਾਈ
ਸੋ ਜਮਾ ਜਾਇਜ਼ ਗੱਲ ਆ, ਕਿਆ ਬਾਤ ਆ, ਦੇਖੋ ਕੱਦ ਕੁੱਦ ਦੇਖੋ ਜਮਾ ਕਿਆ ਬਾਤ ਆ। ਤੇ ਬਾਕੀ ਥਣ ਬੜਾ ਸੋਹਣਾ ਲੱਗਿਆ ਵਾ, ਜੀ ਕਰਦਾ ਰੱਖ ਕੇ ਫੋਨ ਪਾਸੇ ਝੋਣ ਬਹਿ ਜਾ ਇਹਨੂੰ ਮੈਂ, ਇੰਨਾ ਸੋਹਣਾ ਥਣ ਲੱਗਿਆ ਵਾ ਇਹਦੇ। ਤੇ ਨਾਲਾ ਨੂੜਾ ਦੇਖੋ ਕਿਆ ਬਾਤ ਆ, ਥਣ ਬੜਾ ਸੋਹਣਾ ਲੱਗਿਆ ਵਾ, ਕਿਆ ਬਾਤ ਆ। ਤੇ ਤਿੰਨ ਸਾਲ ਦਾ ਜਵਾਕ ਵੀ ਖੇਡਦਾ ਜਦੋਂ ਗਾਂਜਾ ਚ ਆ ਗਿਆ, ਉਹ ਵੀ ਕਹੂਗਾ ਮੰਮੀ ਬਾਲਟੀ ਦੇ ਦੇ ਚੋਣੀ ਆ ਹਨਾ, ਥਣ ਬਹੁਤ ਸੋਹਣਾ ਲੱਗਿਆ ਵਾ।
ਜੀ। ਹਾਂ ਬਾਈ, ਬਾਈ ਹੱਥੀ ਚ ਬਾਈ ਵਾਲਾ ਅਸਲ ਥਾਣਾ ਹੈਗਾ ਬਾਈ।
ਤੇ ਕਿੰਨਾ ਕੁ ਦੁੱਧ ਚੋਇਆ ਵੀਰੇ ਇਹਦਾ ਆਪਾਂ?
ਦੁੱਧ ਬਾਈ ਮਾਲਕ ਦਾ ਦੇ ਵੀ ਚੌਂਤੀ ਕਿਲੋ ਪੂਨ ਦਾ ਦੁੱਧ ਪਾਇਆ ਹੋਇਆ ਹੈਗਾ।
ਠੀਕ ਆ, ਅੰਦਾਜ਼ਾ ਜਿਹਾ ਇਸ ਵਾਰ
ਅੰਦਾਜ਼ਾ ਬਾਈ ਜਿਵੇਂ ਬਾਡੀ ਹੈਗੀ, ਬਰੀਡ ਆ ਬੈਠ, ਚਾਲੀ ਕਿਲੋ ਦੁੱਧ ਕੋਈ ਬਾਹਲਾ ਨਹੀਂ ਹੈਗਾ ਬੈਠ।
ਸੋ ਚਾਲੀ ਕਿਲੋ ਦੇ ਲਗਭਗ ਆਪਾਂ ਸੇਵਾ ਕਰ ਲਾਂਗੇ, ਪਾ ਦੋਗੀ। ਪਰ ਥਰ ਕਰ ਥਣ ਕਰਮ ਵਾਲੇ ਦੇ ਬੜਾ ਸੋਹਣਾ ਲੱਗਿਆ ਵਾ, ਕਿਆ ਬਾਤਾਂ। ਤੇ ਵੀਰੇ ਤੀਜਾ ਨੰਬਰ ਆਪਾਂ ਜਿਹੜੀ ਇਹ ਵੱਛੀ ਦੇਖੀ ਜਾਂਦੇ ਹੈਗੇ, ਇਹ ਕਿਹੜਾ ਸੂਆ ਜੀ?
ਇਹ ਬਾਈ ਦੂਜਾ ਸੂਆ ਬੈੜ ਸੂਈ ਆ, ਬਾਕੀ ਆਪਣੇ ਕੋਲ ਸਾਰੀ ਬੜਾ ਦੂਜੇ ਦੂਜੇ ਨੇ ਅੱਜ ਬਾਈ ਆਪਣੇ ਕੋਲੇ।
ਠੀਕ ਹੈ।
ਪਹਿਲੇ ਨੂੰ ਵੱਸੀ ਐ ਨਹੀਂ ਕੋਈ।
ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਬਾਈ ਬੱਸੀ ਹੈਗੀ।
ਇਹਦੇ ਮਗਰ ਬੱਚੀ ਹਨਾ।
ਜਮਾ ਬਾਈਟ ਆ ਵੀਰੇ।
ਸੋ ਬੱਚੀ ਦੇਖੋ ਕਿਆ ਪਤਾ, ਵਾਈਟ ਹਾਊਸ ਆ ਗਿਆ ਅਮਰੀਕਾ ਵਾਲੇ ਹਨਾ।
ਹਾਂਜੀ।
ਤੇ ਦੁੱਧ ਕਿੰਨਾ ਕੁ ਚੋਇਆ ਇਹਦਾ ਆਪਾਂ?
ਦੁੱਧ ਬਈ ਐ ਮੰਨ ਕੇ ਤੀਹ ਕਿਲੋ ਪਾਰ ਖੁੱਲਾ ਦੇ ਦੂ ਬਈ ਇਹ ਬੈੜ।
ਤੇ ਵੀਰੇ ਕਿੰਨਾ ਕੁ ਦੁੱਧ ਚੋਇਆ ਸਵੇਰੇ ਆਪਾਂ ਇਹਦਾ?
ਬਈ ਦੁੱਧ ਐ ਮੰਨ ਕੇ ਚੱਲ ਵੀ ਨੌ ਸਾਢੇ ਨੌ ਕਿਲੋ ਬੜੀ ਚੋਲੀ ਛੇਤੀ ਆਪਣੀ।
ਨੌ ਸਾਢੇ ਨੌ ਕਿਲੋ ਬੋਲੀ।
ਹਾਂਜੀ।
ਤੇ ਕਿੰਨਾ ਕੁ ਪਾ ਦੂ ਹਾਈਐਸਟ ਆਪਾਂ?
ਬਈ ਦੁੱਧ ਤੀਹ ਕਿਲੋ ਖੁੱਲਾ ਦੇ ਦੂ ਰਹਿਣ ਨੂੰ ਬੈੜ।
ਤੀਹ ਕਿਲੋ। ਚਵਾਈ ਚ ਵੀ ਇੱਕ ਨੰਬਰ ਆ ਜਾਵਾਂ।
ਚਵਾਈ ਵੀਰੇ ਇੱਕ ਨੰਬਰ ਜਮਾ।
ਸੋ ਚਵਾਈ ਚ ਵੀ ਇੱਕ ਨੰਬਰ ਆ, ਜੇਰ ਜਾਂ ਵੱਡਾ ਨਾ ਪਿੱਛੇ ਬੱਚੀ ਹੈ, ਕਿਆ ਬਾਤ ਆ, ਦੇਖੋ ਸਾਫ ਸੁਥਰੀ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਚਾਰੇ ਥਣ ਨਿਖੜਵੇਂ ਸੋਹਣੇ ਸਾਫ ਸੁਥਰੇ। ਤੇ ਹਵਾਨੇ 'ਚ ਨਾੜਾ ਦੇਖੋ, ਕਿਆ ਬਾਤ ਆ, ਤੋਰਦੀ ਉਹਨੂੰ। ਸੋ ਆਹ ਦੇਖੋ ਬਰੀਕੀ ਜਾਂ ਨਾੜਾ ਪੂਰੀਆਂ, ਅੱਗੇ ਪਿੱਛੇ ਦਾ ਹਵਾਨਾ ਸੋਹਣਾ ਦਿਖਾਈ ਦਿੰਦਾ ਪਿਆ।
ਠੰਡੀ ਸੀਲ, ਠੰਡੀ ਸੀਲ ਬਥੇਰੀ ਹੈ ਬਾਈ।
ਠੀਕ ਆ। ਸੋ ਠੰਡੀ ਸੀਲ ਵਾਧੂ ਆ, ਸੂਈ ਸਵਾਈ ਆ, ਪਿੱਛੇ ਬੱਚੀ, ਜੇਰ ਜਾਂ ਸਾਰਾ ਕੰਮ ਡਾਨਾ, ਚੰਗਾ ਸੋਹਣਾ ਦੁੱਧ ਪਿਆ ਦੂਗੀ। ਦੂਜਾ ਸੂਆ ਸੈ ਜੈਨੂਅਨ ਪਲੱਸ ਬਿਊਟੀ ਆ ਵਿੱਚ ਇਹਦੇ। ਸੋ ਦੇਖੋ ਬਿਊਟੀ ਕਿਆ ਬਾਤ ਆ, ਬਹੁਤ ਸੋਹਣਾ ਅਸਤਰ ਦਾ ਬੱਚਾ ਆ ਜਾਵਾਂ ਜਿਹੜਾ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਇਹ। ਤੇ ਵੀਰੇ ਚੌਥੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆਪਾਂ,
ਇਹ ਬਈ ਦੂਜਾ ਸੂਆ ਬੈੜ ਸੂੰਦੀ ਹੈਗੀ।
ਠੀਕ ਹੈ,
ਤੇ ਐ ਮੰਨ ਕੇ ਚੱਲ ਵੀ ਪਲੂਨ ਦਾ ਬਈ ਇਹਦਾ ਤਰਤਾਲੀ ਚੁਤਾਲੀ ਤਰਤਾਲੀ ਚੁਤਾਲੀ ਕਿਲੋ ਦੁੱਧ ਦਿੱਤਾ ਹੋਇਆ ਸੀ ਇਹਦਾ।
ਦਿਨ ਕਿਆ ਕੁ ਲੈਂਦੀ ਹੈ?
ਦਿਨ ਬਈ ਇਹ ਤੇਰਾਂ ਦਿਨ ਪੈਂਡਿੰਗ ਪਏ ਨੇ, ਦੋ ਤਿੰਨ ਉੱਤੇ ਪੰਦਰਾਂ ਦਿਨ ਪੈਂਡਿੰਗ ਮੰਨ ਕੇ ਚੱਲੇ ਬਈ।
ਸੋ ਤੇਰਾਂ ਦਿਨ ਬਾਕੀ ਪਏ ਆ। ਸੋ ਆਹ ਦੇਖੋ ਜਮਾ ਜਿਵੇਂ ਗੁੱਤ ਤੇ ਮਿੰਡੀਆਂ ਕਰੀਆਂ ਹੁੰਦੀਆਂ, ਖਾਸੀਆਂ ਨਵੇਂ ਨਵੇਂ ਡਿਜ਼ਾਈਨ ਬਣਾਏ ਹੁੰਦੇ, ਨਵੀਂ ਬਿਊਟੀ ਪਾਰਲਰ ਵਾਲੀ ਕੰਮ ਸਿੱਖੀ ਹੁੰਦੀ ਆ, ਸੋ ਉਸ
ਨਾੜਾ ਦੇਖ ਬਾਈ,
ਅੱਜ ਦਾ ਬਈ ਅੱਜ ਦਾ ਬਈ ਉਸ ਹਿਸਾਬ ਨਾਲ ਰੇਟ ਹੋਊਗਾ, ਜਿੱਦਨੇ ਬਈ ਤਿਆਰ ਹੋ ਗਈ ਉਦੋਂ ਦਾ ਭਾਅ ਉਦੋਂ ਦਾ ਦੇਖਾਂਗੇ।
ਹਿਸਾਬ ਦੇ ਨਾਲ ਆ ਹਨਾ। ਠੀਕ ਆ। ਤੋਰੀ ਫਿਰ ਮਾੜਾ ਜਿਹਾ ਦਾ ਕਿਆ ਬਾਤ ਆ, ਤੋਰਨ ਵਾਲੀ ਚੀਜ਼ ਆ। ਸੋ ਆਹ ਚੀਜ਼ਾਂ ਹੁੰਦੀਆਂ ਨੇ ਆਪਾਂ ਬਾਹਰ ਲੈਂਦੇ ਨੇ ਹੁੰਦੇ ਵੀ ਕਿਆ ਬਾਤ ਆ, ਨਾੜਾ ਇਹ ਗੁੰਦੀ ਵੀ ਆ ਜਮਾ ਮਿੱਡੀਆਂ ਵਾਂਗੂ। ਸੋ ਬਾਕੀ ਮੂੰਹ ਮੱਥਾ ਦੇਖੋ, ਚਾਪੜ ਵਰਗੀ ਬੈੜ ਪਈ ਆ ਜਮਾ, ਗਦਾਈਲੇ ਵਰਗੀ ਜਮਾ ਜਮਾ।
ਚਾਹੇ ਬਈ ਮੰਜਾ ਡਾਲੇ ਜਾਏ ਉੱਪਰ।
ਮੇਰੇ ਨਾਲ ਤਾਕਤ ਪੁੱਛੜਾ ਜੋ ਇਹਦੇ ਉੱਤੇ ਬਾਹਲੀ ਚੌੜੀ ਆ, ਰਾਜੀ ਰੂਜੀ ਪਲੀ ਵੀ ਬਹੁਤ ਆ। ਸੋ ਵੀਰੋ ਤੋਰਾ ਵਗੈਰਾ ਦੇਖੋ, ਨਾੜਾ ਇੱਕ ਪਾਸੇ ਨਹੀਂ ਦਿਖਾਈ ਦਿੰਦਾ, ਦੋਨੇ ਪਾਸੇ ਦਿਖਾਈ ਦਿੰਦਾ। ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਤੇ
ਖੜਾ ਦੇ ਬੰਦ ਬਾਈ, ਦੋਨੇ ਪਾਸੇ ਦਿਖਾ ਦੇ ਵੀਰੇ।
ਐਦਾਂ ਐਦਾਂ ਦਾ ਵੀਰੇ ਜਿਵੇਂ ਭਾਰਤ ਵਾਲਾ ਨਕਸ਼ਾ ਨਹੀਂ ਛਾਪਿਆ ਹੁੰਦਾ ਹੈਗਾ
ਨਾਲ ਬਿਊਟੀ, ਸੋ ਆਹ ਚੀਜ਼ ਦੇਖੋ, ਮੇਰੇ ਹਿਸਾਬ ਨਾਲ ਦੂਜਾ ਪਾਕਿਸਤਾਨ ਦਾ ਵੀ ਨਾਲ ਹੀ ਦਿੰਦਾ ਇਹਦੇ। ਸੋ ਆਹ ਚੀਜ਼ ਦੇਖੋ, ਕਿਆ ਪਤਾ ਆਪਾਂ ਇੰਨੇ ਵਿਹੜਾ ਕਵਰ ਕਰਿਆ ਵੀਡੀਓ, ਆਹ ਚੀਜ਼ ਨਹੀਂ ਦੇਖੀ ਕਦੇ।
ਬਈ।
ਬਾਈ ਇੰਨੀਆਂ ਨਾੜਾਂ ਮਿਲਦੀਆਂ ਨਹੀਂ ਕਿਤੋਂ ਜਾਨਵਰ ਬਹੁਤ।
ਬਈ ਬਹੁਤ ਘੱਟ ਜਾਨਵਰ ਦੀ ਬਹੁਤ ਰੇਅਰ ਚੀਜ਼ ਮਿਲਦੀ ਹੈਗੀ।
ਸੋ ਇੱਕ ਗੱਲ ਹੋਰ ਆ, ਕੱਲ੍ਹ ਨੂੰ ਜੇ ਤੂੰ ਕਹੇ ਵੀ ਇਹਦੇ ਨਾਲ ਦੀ ਦੂਜੀ ਮੈਂ ਵੇਚਦਾ, ਨਹੀਂ ਪਹਿਲੀ ਆ ਇਹ,
ਨਹੀਂ ਵੀਰੇ, ਵੱਡੇ ਪਈ ਐ ਤਾਂ ਮਿਲ ਤਾਂ ਬਹੁਤ ਜਾਂਦਾ, ਪਰ ਵੀ ਇਦਾਂ ਜਾਨਵਰ ਬਹੁਤ ਘੱਟ ਰੇਅਰ ਮਿਲਦੇ ਨੇ ਜੀ।
ਪਰ ਅੱਜ ਪਹਿਲੀ ਵਾਰ ਦੇਖੀ ਇਹਨੇ ਨਾਲ ਵਾਲੀ ਹਨਾ।
ਬਾਕੀ ਬਈ ਬਿਊਟੀ ਵੈੜ ਦੇ ਵਿੱਚ
ਠੀਕ ਹੈ, ਤੋਰੀ ਮਾੜੀ ਜਿਹੀ ਹੋਰ ਇਹਨੂੰ। ਸੋ ਵੀਰ ਆਹ ਤਾਂ ਜਿਹੜੇ ਚੌਥੇ ਨੰਬਰ ਤੇ ਦਿਖਾਈ ਜਾਂਦਾ, ਬਹੁਤ ਸੋਹਣੀ ਚੀਜ਼ ਹੈ। ਜਿਹੜਾ ਵੀਰ ਆ ਗਿਆ ਵੀ ਮੈਥ ਕੀ ਆ ਗਿਆ ਮੈਂ ਲੈ ਕੇ ਜਾਣੀ ਹੈ, ਉਹ ਇਹ ਨਹੀਂ ਗੱਲ ਵੀ ਦਾਅਵਾ ਜੱਟ ਦਾ ਵੀ ਮੁੜ ਨਹੀਂ ਦਿੰਦਾ ਇੱਥੋਂ। ਤੇ ਆਹ ਸਿਸਟਮ ਵੀ ਬਹੁਤ ਸੋਹਣਾ, ਮੰਨ ਕੇ ਚਲੋ ਕਿਆ ਬਾਤ ਆ, ਖਿੱਚਦਾ ਕੇਂਦਰ ਆ ਜਮਾ ਕਿਆ ਬਾਤ, ਜਿਵੇਂ ਕਹਿੰਦੇ ਵੀ ਚਾਹੇ ਡੌਂਕੀ ਲਾ ਕੇ ਜਾਣਾ ਪਵੇ ਅਮਰੀਕਾ ਜਾਣਾ ਹੀ ਜਾਣਾ, ਉਹ ਸਿਸਟਮ ਆ। ਜਿਹੜੇ ਵੀਰ ਨੂੰ ਸ਼ੌਂਕ ਆ ਬਰੀਡ ਆਪਾਂ ਰੱਖਣੀ ਆ ਵੀ ਬੈੜ ਚੰਗੀ, ਉਹ ਛੱਡਦਾ ਨਹੀਂ ਇਹਨੂੰ। ਸੋ ਦੇਖੋ ਨਾੜਾ ਨੂੜਾ ਸਿਸਟਮ,
ਬਾਕੀ ਬਈ ਜਿਹੜੇ ਵੀਰ ਨਵੇਂ ਫਾਰਮਰ ਨੇ ਉਹਨਾਂ ਦੀ ਬੈਸਟ ਆਪਸ਼ਨ ਹੈਗੀ, ਕਿਉਂਕਿ ਜਦੋਂ ਹੁਣ ਸਿਆਲ ਦੇ ਵਿੱਚ ਲਾਂਦਾ ਹਨਾ ਵੀਰੇ ਗਾਵਾਂ, ਤੇ ਜਦੋਂ ਉਹਦਾ ਘਰ ਜਾਂਦੀਆਂ ਨੇਗੀਆਂ ਵੀ ਐ ਵੀ ਮੌਸਮ ਮੇਨਟੇਨ ਕਰ ਦਿੰਦਾ ਪਸ਼ੂ
ਠੀਕ ਹੈ। ਤੇ ਬਾਕੀ ਲੇਵਾ ਵੀ ਫਿੱਟ ਫਾਟ ਆ ਜਮਾ ਹਨਾ।
ਵੀਰੇ। ਫਿੱਟ ਫਿੱਟ ਰੱਖਣਾ, ਜਿਹੜਾ ਮਰਜ਼ੀ ਜਿੱਧਰ ਹੀ ਮਰਜ਼ੀ ਬੈਠੀ ਚੱਲ, ਕੋਈ ਦਿੱਕਤ ਨਹੀਂ, ਹੱਥੀ ਜਿਵੇਂ ਮਰਜ਼ੀ ਚੋਈ ਜਾਵੇ ਵਾਲਾ।
ਠੀਕ ਹੈ।
ਹਾਂ, ਇਹ ਬਈ ਦੂਜਾ ਸੂਆ ਬੈਠ ਸੂੰਦੀ, ਇਹ ਆਮ ਜੇ ਘਰੋਂ ਨਹੀਂ ਐਵੇਂ ਤੰਨੇ ਬਹਿਣਾ, ਇਹ ਨਾਰਮਲ ਆਮ ਜੀ ਘਰੋਂ ਨਹੀਂ ਹੈਗੇ।
ਤੇ ਅੱਗੇ ਜਿਹੜੀ ਨਾਲ ਖੜੀ ਹੈ ਇਹਦੇ, ਠੀਕ ਹੈ, ਨਾਰਮਲ ਆਮ। ਫਿਰ ਇਹ ਕਿੰਨੇ ਕੁ ਦੁੱਧ ਦੀ ਐਵਰੇਜ ਰੱਖਣਗੇ ਇਹ?
ਬਾਈ ਇਹਨੇ ਬਾਈ ਕਿਲੋ ਦਿੱਤਾ ਬੈੜ ਨੇ, ਇਹਦਾ ਚੌਵੀ ਕਿਲੋ ਪਾਇਆ, ਉਹਦਾ ਵੀ ਚੌਵੀ ਕਿਲੋ ਦੁੱਧ ਦਿੱਤਾ ਵੀਰੇ।
ਠੀਕ ਹੈ, ਵੀਹ ਤੋਂ ਪੱਚੀ ਦੇ ਵਿੱਚ ਵਿੱਚ ਆ,
ਪੱਚੀ ਤੋਂ ਬਾਹਰ ਦੁੱਧ ਚੱਲਣੀ ਆਰਾਮ ਨਾਲ ਹੀ ਖੁੱਲਾ।
ਪੱਚੀ ਤੋਂ ਬਾਹਰ।
ਹਾਂ, ਇਹਦੇ ਵੀਰੇ ਬਾਰਾਂ ਦਿਨ ਪੈਂਡਿੰਗ ਪੈਣਗੇ।
ਕਿਹ ਕੁ ਦਿਨ ਲੈਂਦੀ ਹੈ ਇਹ? ਬਾਰਾਂ ਦਿਨ ਪੈਂਡਿੰਗ ਪਏ ਆ। ਤੇ ਕੱਦ ਕਾਠ ਦਾ ਕਿਆ ਬਾਤ ਆ ਹਨਾ।
ਹਾਂ ਬਾਈ, ਇਹ ਪੱਚੀ ਪੱਚੀ ਕਿਲੋ ਮਨੇ ਅੱਸੀ ਕਿਲੋ ਦੁੱਧ ਖੁੱਲਾ ਪਾਰ ਪਾਉਣੀ ਹੈ ਬਾਈ ਤੈਨੂੰ।
ਤੇ ਹੋਣਗੇ ਲੱਖ ਦੇ ਅੰਦਰ ਇਹ।
ਇਹ ਵੀ ਲੱਖ ਤੋਂ ਅੰਦਰ ਨਹੀਂ ਬੜਾ।
ਸੋ ਲੱਖ ਤੋਂ ਅੰਦਰ ਆ। ਜਿਹੜੇ ਵੀਰ ਕਹਿੰਦੇ ਵੀ ਆਪਾਂ ਵਾਜਬ ਭਾਅ ਲੈਣਾ, ਲੱਖ ਤੋਂ ਅੰਦਰ ਵਾਲਾ ਭਾਅ ਵੀ ਹੈਗਾ।
ਨਾਲੇ ਪਲੱਸ ਬਾਈ ਬਰੀਡ ਹੈਗੀ, ਠੀਕ ਹੈ, ਨਾਲੇ ਨਾਲੇ ਸ਼ੌਂਕ ਪੂਰਾ ਹੋ ਜਾਊਗਾ, ਨਾਲੇ ਦੁੱਧ ਨੂੰ ਵਧੀਆ ਰਹਿਣੀ,
ਠੀਕ ਹੈ, ਨਾਲੇ ਇਹਨਾਂ ਦੇ ਸੀਮਨ ਚੰਗੇ ਭਰ ਲਾਂਗੇ ਵੀ ਵੱਡੇ ਵੱਡੇ ਬਣ ਜਾਣਗੀਆਂ।
ਵਧੀਆ ਬਣਦੇ ਨੇ ਬਾਈ। ਸੇਵਾ ਹੈਗਾ ਜੇ ਚਾਹ ਦੇ ਵਿੱਚ ਮਿੱਠਾ ਪਾਉਂਗੇ ਜਾਂ ਤਾਂ ਹੋਰ ਕੀ ਹੋਊਗਾ।
ਠੀਕ ਹੈ, ਨਹੀਂ ਜਾਇਜ਼ ਗੱਲ ਆ ਜਮਾ। ਆ ਸੀਗੀ ਪੰਜਵੇਂ ਨੰਬਰ ਵਾਲੀ ਜਿਹੜੀ ਦਿਖਾਈ ਆਪਾਂ ਤੁਹਾਨੂੰ, ਤੇ ਪੱਚੀ ਕਿਲੋ ਦੀ ਐਵਰੇਜ। ਅੱਗੇ ਹੈਗਾ ਛੇਵੇਂ ਨੰਬਰ ਵਾਲੀ। ਤੇ ਵੀਰੇ ਇਹਦੇ ਕਿਆ ਇੱਕ ਦਿਨ ਬਾਕੀ ਪਏ ਆ?
ਇਹ ਵੀ ਬਾਰਾਂ ਤੇਰਾਂ ਦਿਨ ਲਈ ਵੀਰੇ ਪੈਂਡਿੰਗ,
ਬਾਰਾਂ ਤੇਰਾਂ ਦਿਨ ਸੂਣ ਚ ਪੈਂਡਿੰਗ ਇਹਦੇ ਵੀ।
ਇਹ ਪੈਂਡਿੰਗ ਹੈ ਬਾਈ।
ਠੀਕ ਹੈ, ਤੇ ਇਹਦੇ ਕਿਆ ਇੱਕ ਦਿਨ ਬਾਕੀ ਆ?
ਇਹ ਵੀ ਬਾਰਾਂ ਤੇਰਾਂ ਦਿਨ ਲਈ ਬਾਈ।
ਠੀਕ ਹੈ, ਕੱਟੇ ਥੋੜੀ ਜ਼ਿਆਦਾ ਲੱਗ ਜੂ ਨਾ।
ਹਾਂ, ਇਹ ਪੱਚੀ ਪੱਚੀ ਤੋਂ ਪਲੱਸ ਹੀ ਦੁੱਧ ਦੇਣੀ ਹੈ ਬਣਾ,
ਠੀਕ ਹੈ, ਤੇ ਜਿਹੜਾ ਵੀਰ ਆ ਗਿਆ ਆਪਾਂ ਦੇ ਕੇ ਤੋਰਾਂਗੇ ਬੜਾ, ਕੋਈ ਤਾਂ ਨਹੀਂ ਗੱਲ ਵੀ ਅੱਜ ਨਾ ਆਈ ਕੱਲ ਨੂੰ ਆਈ।
ਦੇ ਕੇ ਤੋਰਾਂਗੇ ਬਾਈ। ਬਾਈ ਜੇ ਉਹੀ ਗੱਲ ਵਾਂਗੂ ਵੀ ਜੇ ਵੀਰ ਦੇ ਲੈਣ ਤੇ ਕਿਸੇ ਦੇ ਇਰਾਦੇ ਨਾ ਹੋ ਤਾਂ ਗੱਲ ਵੱਖਰੀ ਹੈਗੀ, ਨਹੀਂ ਆਪਣੇ ਬੰਦੇ ਕੋਸ਼ਿਸ਼ ਰਹਿੰਦੀ ਹੈ ਚਾਹੇ ਥੋੜੀ ਬਣ ਜੇ ਦਿਹਾੜੀ, ਆਪਾਂ ਵੀਰ ਨੂੰ ਕਿਸੇ ਨੂੰ ਨਾਰਾਜ਼ ਨਹੀਂ ਕਰਕੇ ਤੋਰ ਦੇ ਕੇ ਤੋਰਾਂਗੇ।
ਠੀਕ ਹੈ, ਵੀ ਆਪਾਂ ਬੈਠ ਦੇ ਕੇ ਤੋਰਾਂਗੇ ਹਨਾ। ਠੀਕ ਹੈ, ਸੋ ਆਪਾਂ ਬਹਿੜਾ ਦਿਖਾਦੇ ਹਾਂ ਕਾਫੀ। ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਤੇ ਚੌਥੇ ਨੰਬਰ ਵਾਲੀ ਇੱਕ ਵਾਰ ਫੇਰ ਦਿਖਾ ਦਈਏ। ਸੋ ਆਹ ਦੇਖੋ ਕਿਆ ਬਾਤ ਆ, ਜਮਾਂ ਮੂਸੇ ਵਾਲੇ ਵਾਂਗੂ ਖੜੀ ਆ, ਚੌੜੀ ਹੋਈ ਜਮਾਂ, ਕਿਆ ਬਾਤ ਆ, ਜਿਵੇਂ ਮੂਸੇ ਵਾਲੇ ਦਾ ਨਾਂ ਚੱਲਦਾ। ਕਰਮ ਵਾਲੀ ਰੱਬ ਲੰਬੀ ਉਮਰ ਲਾਵੇ, ਬੱਚਾ ਵਗੈਰਾ ਸਹੀ ਦੇ ਦੇ ਨਾ, ਇਹ ਵੀ ਚਲਾਊ ਕੁਛ ਨਾ ਕੁਛ ਕਰੂਗੀ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।